ਥਲੀ ਬਾਈ, ਤੁਹਾਡੇ ਨਾਲ ਕੋਈ ਕੁੱਟਮਾਰ ਤਾਂ ਨਹੀਂ ਕੀਤੀ ਉਹਨਾਂ ਨੇ ਜਾਂ ਕੋਈ ਹੱਥੋਂ ਪਾਈ ਕੀਤੀ ਹੋਏ ਉੱਥੇ ਮੌਕੇ ਗੁੰਡੇ?
ਕੁੱਟ ਮਾਰ ਹੁੰਦੀ ਬਾਈ, ਫਿਰ ਮੈਂ ਵੀ ਗੁਰੂ ਦਾ ਸਿੰਘ ਆ, ਮੌਤ ਹੀ ਹੋ ਜਾਂਦੀ ਉੱਥੇ, ਖਿਲਾਰ ਦੇਣੇ ਸੀ ਮੈਂ ਵੀ ਨਾਲ ਹੀ।
ਹਾਂਜੀ। ਹੂੰ ਹੂੰ ਹੂੰ।
ਫਿਰ ਆ ਗਈ ਪੁਲਿਸ, ਪੁਲਿਸ ਆਉਂਦੀ ਸਾਰੇ ਪੰਜ ਬੰਦਿਆਂ ਨੇ ਮੇਰੀਆਂ ਲੱਤਾਂ ਬਾਹਾਂ ਤੋਂ ਫੜ ਲਿਆ ਮੈਨੂੰ, ਮੁੰਡਿਆਂ ਤੋਂ ਫੜ ਲਿਆ, ਪਿੱਛੇ ਦੇ ਆਏ ਪਾ ਲਿਆ, ਜੱਫਾ ਪਾ ਲਿਆ, ਕੈਮਰਾ ਉੱਪਰ ਨੂੰ ਚੱਕਤਾ।
ਹਾਂਜੀ। ਜੀ। ਅੱਛਾ ਅੱਛਾ।
ਕਹਿੰਦੇ ਹੁਣ ਆ ਅੰਦਰ, ਹੁਣ ਤੈਨੂੰ ਦੱਸਦੇ ਆ। ਜਦੋਂ ਪੁਲਿਸ ਆਈ ਉਦੋਂ ਇਹ ਕੀ ਜਾਂਦਾ, ਮਤਲਬ ਕਿ ਗੁੰਡੇ ਆ ਪੁਲਿਸ ਵਾਲੇ ਨਾਲ ਰਲੇ ਹੋਏ, ਇਹਨਾਂ ਦੀ ਮਿਲੀ ਭੁਗਤ।
ਹੂੰ ਹੂੰ
ਉਹ ਤਿੰਨ ਚਾਰ ਟੁੱਕੜ ਬੋਝ ਜੇ ਪੱਤਰਕਾਰ ਆਪਣੇ ਆਪ ਨੂੰ ਕਹਾਉਂਦੇ ਇਹ, ਮੈਨੂੰ ਕਹਿੰਦਾ ਮੈਂ ਪੱਤਰਕਾਰ ਆ, ਮੈਂ ਸਮਝੌਤਾ ਕਰਾਉਂਦਾ ਸੀ ਤੁਹਾਡਾ।
ਹੂੰ ਹੂੰ
ਮੈਂ ਕਿਹਾ ਯਾਰ ਜਾ ਤੂੰ ਤਾਂ ਟੌਟ ਲੱਗਦਾ ਪੁਲਿਸ ਦਾ ਮੈਨੂੰ, ਤੂੰ ਕਹਿੰਦਾ ਪੱਤਰਕਾਰ ਜੇ ਤੂੰ ਇਹ ਤਾਂ ਸਿਰਫ ਤੁਸੀਂ ਮੇਰੇ ਕੈਮਰੇ ਮੂਹਰੇ ਜੋ ਹੋਇਆ ਉਹ ਦੇਖਿਆ, ਪਰ ਜਿਹੜਾ ਮੇਰੇ ਬੈਕ ਸਾਈਡ ਤੇ ਸੀ, ਮੇਰੇ ਕੈਮਰੇ ਦੇ ਪਿੱਛੇ ਸੀ ਬੰਦੇ ਗੁੰਡੇ ਖੜੇ ਇਹਨਾਂ ਦੇ, ਘੱਟੋ ਘੱਟ 40 ਤੋਂ 50 ਗੁੰਡੇ ਸੀ ਬਾਹਰ।
ਹੂੰ। ਹਾਂ। ਹੂੰ। ਹਾਂ ਹਾਂ ਹਾਂ। ਹੈਲੋ।
ਹਾਂਜੀ।
ਹਾਂਜੀ, ਜਗਦੀਪ ਥਲੀ ਬੋਲਦੇ ਜੀ ਪੰਜਾਬੀ ਲੋਕ ਚੈਨਲ ਤੋਂ?
ਹਾਂਜੀ ਹਾਂਜੀ ਬਾਈ ਜੀ।
ਕੀ ਹਾਲ ਹੈ ਬਾਈ ਜੀ? ਮੈਂ HN1 news channel ਤੋਂ ਬੋਲਦਾ, ਹਰਤੇਜ ਸਿੰਘ ਨਾ।
ਹਾਂਜੀ ਹਰਤੇਜ ਬਾਈ, ਠੀਕ ਹੋ?
ਜੀ ਹਾਂਜੀ ਹਾਂਜੀ, ਠੀਕ ਹੈ। ਅੱਛਾ, ਕੱਲ੍ਹ ਦੀ ਜਿਹੜੀ ਤੁਹਾਡੇ ਚੈਨਲ ਤੇ ਵੀਡੀਓ ਚੱਲੀ ਹੈ ਫਗਵਾੜੇ ਦੀ ਇੱਕ ਢਾਬੇ ਦੀ, ਕਾਫੀ ਉੱਥੇ ਜਿਹੜਾ ਦੇਖਣ ਨੂੰ ਮਿਲਿਆ ਵਿੱਚ ਕਿ ਕਾਫੀ ਤੁਹਾਡੇ ਨਾਲ ਧੱਕਾ ਮੁੱਕੀ ਹੋਈ ਹੈ ਉਹਨਾਂ ਵੱਲੋਂ, ਇੱਕ ਤਰ੍ਹਾਂ ਦਾ ਗੁੰਡਾਗਰਦੀ ਕੀਤੀ ਗਈ ਹੈ ਢਾਬੇ ਵਾਲਿਆਂ ਵੱਲੋਂ। ਤਾਂ ਉਸ ਮੌਕੇ ਦੇ ਹਾਲਾਤ ਥੋੜ੍ਹੇ ਜਿਹੇ ਤੁਹਾਡਾ ਦਰਸ਼ਕਾਂ ਨੂੰ ਵੇਰਵਾ ਦਿਓ।
ਹਾਂਜੀ
ਦੂਜੇ ਪਾਸੇ ਉਸ ਤੋਂ ਬਾਅਦ ਤੁਸੀਂ ਪੁਲਿਸ 'ਚ ਗਏ ਹੋ, ਪੁਲਿਸ ਵਾਲਿਆਂ ਨੇ ਕੀ ਕਾਰਵਾਈ ਕੀਤੀ ਹੈ ਢਾਬੇ ਵਾਲਿਆਂ ਕੋਲ, ਢਾਬਿਆਂ ਦੇ ਉੱਤੇ, ਇਹਦੇ ਬਾਰੇ ਦੱਸੋ ਜੀ।
ਹਾਂਜੀ, ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਢਾਬੇ ਬਾਰੇ ਮੈਨੂੰ ਪਤਾ ਲੱਗਿਆ ਬਾਈ ਵੀ ਇਹ ਨਾ ਜਿਹੜੇ ਗਰੀਬ ਆ ਵਿਚਾਰੇ ਜਮਾਂ ਹੀ, ਜਿਹੜੇ ਕੋਈ ਬਾਜ਼ਾਰ ਕੋਈ ਆਇਆ ਵਾ ਆਪਣਾ ਦਵਾਈ ਲੈਣ ਆਇਆ ਵਾ, ਕੋਈ ਕਿਸੇ ਤਰ੍ਹਾਂ ਆਇਆ ਹੋਇਆ ਹਨਾ, ਕਿਉਂਕਿ ਐਂ ਹੁੰਦਾ ਹੈ ਹਰਤੇਜ ਬਾਈ, ਜਦੋਂ ਅਮੀਰ ਬੰਦਾ ਹੁੰਦਾ ਉਹਨਾਂ ਦਾ ਦੇਖਣਾ ਵੀ ਇੱਥੇ ਵਧੀਆ, ਜਿਨ੍ਹਾਂ ਨੂੰ ਚਾਰ ਪੈਸੇ ਹੈਗੇ ਜਿਨ੍ਹਾਂ ਕੋਲ, ਉਹ ਤਾਂ ਐਂ ਕਹਿੰਦਾ ਵੀ ਇਹ ਢਾਬਿਆਂ ਤੇ ਤਾਂ ਬਾਈ ਐਂ ਹੁੰਦਾ ਤੇ ਆਪਾਂ ਵਧੀਆ ਹਵੇਲੀ ਟਾਈਪ ਚੱਲੀਏ, ਕਿਤੇ ਹੋਰ ਚੱਲੀਏ ਹਨਾ, ਲਗਜ਼ਰੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਤੇ ਜਿਹੜੇ ਮਾਤੜ ਬੰਦੇ ਹੁੰਦੇ ਉਹ ਕਹਿੰਦੇ ਯਾਰ ਕੋਈ ਸਸਤਾ ਜਿਹਾ ਦੇਖੀਏ, ਉਹ ਇਹਨਾਂ ਕੋਲ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ।
ਤੇ ਇਹ ਲੋਕ ਜਦੋਂ ਕਹਿੰਦੇ ਪਤਾ ਲੱਗਿਆ ਵੀ ਇਹ, ਜਿਵੇਂ ਕਿਸੇ ਨੇ ਪੁੱਛਿਆ ਪਹਿਲਾਂ ਹੀ ਵੀ ਭਾਜੀ ਭਟੂਰੇ ਖਾਣੇ ਆ, ਕਿੰਨੇ ਰੁਪਏ ਪਲੇਟ ਆ, ਗਰੀਬ ਆ ਜਿਹਨਾਂ ਉਹਦਾ ਜੇਬ ਦੇਖਣੀ ਆ।
ਹਾਂਜੀ ਹਾਂਜੀ।
ਤੇ ਜਦੋਂ
ਬਿਲਕੁਲ ਬਿਲਕੁਲ, ਆਹ ਹਾਂ, ਘੱਟ ਪੈਸੇ, ਹਾਂ ਹੂੰ।
ਜਦੋਂ ਇਹਨਾਂ ਨੇ ਕਹਿ ਤਾ 70 ਰੁਪਏ, ਅਗਲਾ ਬੈਠ ਗਿਆ।
ਹਾਂਜੀ
ਫਿਰ ਇਹ ਜਦੋਂ ਬੈਠ ਗਿਆ, ਭਟੂਰੇ ਲਿਆਉਣੇ, ਨਾਲ ਲਿਆਉਣੀ ਲੱਸੀ, ਨਾਲ ਲਿਆਉਣੀ ਖੀਰ।
ਹਾਂਜੀ। ਬਿਨਾਂ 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 ਆਰਡਰ ਤੋਂ ਹੀ?
ਉਹ ਕਹਿੰਦਾ ਵੀ ਲੱਸੀ ਬਿਨਾਂ ਆਰਡਰ ਤੋਂ। ਉਹ ਬੰਦਾ ਜੇ ਕਹਿ ਵੀ ਦਵੇ ਬਈ ਭਾਜੀ ਲੱਸੀ ਤੇ ਖੀਰ ਨਹੀਂ ਲੈਣੀ, ਇਕੱਲੇ ਭਟੂਰੇ ਖਾਣੇ, ਇਹ ਕਹਿੰਦੇ ਵਿੱਚੇ ਆ ਜੀ ਉਹਦੇ, ਵੀ ਇਹਦੇ ਪੈਸੇ ਅਲੱਗ ਨਹੀਂ ਹੈਗੇ, ਵਿੱਚੇ ਆ।
ਹੂੰ। ਹਾਂਜੀ। ਅੱਛਾ ਜੀ। ਓਕੇ।
ਉਹ ਚਲੋ ਖਾ ਪੀ ਕੇ ਜਦੋਂ ਬਾਹਰ ਨਿਕਲਦਾ, ਬਿੱਲ ਬਣ ਜਾਂਦਾ ਜੀ 250, 350।
ਹਾਂਜੀ ਹਾਂਜੀ ਹਾਂਜੀ
ਤੇ ਫਿਰ ਉਹ ਕਹਿੰਦਾ ਵੀ ਤੁਸੀਂ ਤਾਂ ਵਿੱਚੇ ਕਿਹਾ ਸੀ। ਕਹਿੰਦਾ ਬਾਈ ਜੀ ਇਹ ਵਿੱਚ ਨਹੀਂ ਸੀ, ਵੀ ਤੁਸੀਂ ਤੂੰ ਗਲਤ ਸੁਣਿਆ, ਵਿੱਚ ਮੈਂ ਥੋੜੀ ਵਿੱਚ ਗਿਆ।
ਹਾਂਜੀ। ਮੁੱਕਰ ਜਾਣਾ, ਮਤਲਬ ਕਿ ਉੱਥੇ ਮੁੱਕਰ ਜਾਣਾ ਉਹਨਾਂ ਨੇ।
ਮੁੱਕਰ ਜਾਂਦੇ, ਉੱਥੇ ਮੁੱਕਰ ਜਾਂਦੇ ਆ।
ਹੂੰ।
ਫਿਰ ਜਦੋਂ ਝਗੜਾ ਹੋਣ ਲੱਗਦਾ ਹੈ ਤਾਂ ਪੁਲਿਸ ਸਾਹਮਣੇ ਖੜੀ ਆ ਉੱਥੇ, ਟ੍ਰੈਫਿਕ ਪੁਲਿਸ, ਉਹਨਾਂ ਦੇ ਕਰਿੰਦੇ ਨੂੰ ਆਵਾਜ਼ ਮਾਰੀ ਜਾਂਦੀ ਆ ਵੀ ਆਇਓ ਜੀ, ਅੱਜ ਇੱਥੇ ਲੜਦਾ ਪੈਸੇ ਨਹੀਂ ਦੇ ਰਿਹਾ।
ਹਾਂ ਹਾਂ ਹਾਂ। ਹਾਂਜੀ। ਹਾਂ ਹਾਂ।
ਫਿਰ ਉਹ ਦਬਕਾ ਮਾਰਦਾ ਏ, ਮਾਤੜ ਬੰਦਾ ਵਿਚਾਰਾ ਡਰ ਜਾਂਦਾ ਪੁਲਿਸ ਦੇਖ ਕੇ।
ਹੂੰ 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 ਹੂੰ। ਬਿਲਕੁਲ ਬਿਲਕੁਲ। ਉਹ ਰੇਟ ਲਿਸਟ ਦਿਖਾ ਦਿੰਦੇ ਹੋਣੇ ਕਿ ਆਹ ਲੱਸੀ ਇੰਨੇ ਦੀ ਹੈ, ਇੰਨੇ ਦੀ ਖੀਰ ਹੈ, ਕਿ ਅਲੱਗ ਦੇਣੇ ਪੈਣੇ ਪੈਸੇ।
ਹਾਂ ਹਾਂ, ਵੀ ਉਹ ਰੇਟ ਲਿਸਟ ਲੱਗੀ ਵੀ ਆ ਤੇ ਉਹ ਅੰਨਾ, ਜਿਸ ਤਰ੍ਹਾਂ ਮੈਨੂੰ ਕੱਲ ਕਹਿੰਦੇ ਸੀ ਰੇਟ ਲਿਸਟ ਦਾ ਗੱਲ ਕਰਦੇ ਸੀਗੇ।
ਹਾਂ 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 ਹਾਂ। ਹਾਂਜੀ ਹਾਂਜੀ ਹਾਂਜੀ।
ਹਨਾ। ਤੇ ਉਹ ਫਿਰ ਮੈਨੂੰ ਬੜਾ ਹੋਇਆ, ਮੈਨੂੰ ਸੀ ਯਾਰ ਵੀ ਯਾਰ ਦੇਖੋ ਗਰੀਬਾਂ ਦੀ ਲੁੱਟ ਹੋ ਰਹੀ, ਕੋਈ ਵਿਚਾਰਾ ਰੁਮਾਲ ਚੋਂ ਪੈਸੇ ਕੱਢ ਕੇ ਦੇ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਮੈਨੂੰ ਬਹੁਤ ਉਹ ਹੋਇਆ ਯਾਰ ਵੀ ਨਹੀਂ ਆਪਾਂ ਨੂੰ, ਜਦੋਂ ਮੈਨੂੰ ਕਿਸੇ ਨੇ ਦੱਸਿਆ ਮੈਂ ਰੁਕ ਵੀ ਸਕਦਾ ਸੀ, ਪਰ ਜਦ ਉਹਨੇ ਦੱਸਿਆ ਵੀ ਐਂ ਭਾਜੀ ਗਰੀਬਾਂ ਦੇ ਨਾਲ ਹੀ ਕਰਦਾ ਹਨਾ, ਤੇ ਬਦਤਮੀਜ਼ੀ ਕਰਦੇ।
ਹਾਂਜੀ ਹਾਂਜੀ ਹਾਂਜੀ
ਔਰ ਇੱਕ ਗੱਲ ਉਹਨਾਂ ਹੋਰ ਦੱਸੀ ਵੀ ਉੱਥੇ ਇੱਕ ਬੰਦਾ ਹੁੰਦਾ ਤੇ ਉਹਦੀ ਦਾੜੀ ਬਹੁਤ ਵੱਡੀ ਲੰਬੀ ਆ, ਨਾਲੇ ਵੀ ਸਰਦਾਰ ਬੰਦਾ ਯਾਰ, ਉਹਨਾਂ ਦਾ ਹੀ ਭਾਈ ਭੂਈ ਆ ਕੋਈ ਜਾਂ ਵੀ ਉਹ ਕਰਦੇ।
ਹਾਂਜੀ। ਹੂੰ ਹੂੰ
ਮੈਨੂੰ ਇੱਕ ਹੋਇਆ ਵੀ ਯਾਰ ਇੱਕ ਗਰੀਬ ਦੀ ਲੁੱਟ ਦੂਆ ਦਾੜੀ ਵਾਲਾ ਬੰਦਾ ਕਰੇ। ਮੈਂ ਕਿਹਾ ਜਾਣਾ ਹੀ ਜਾਣਾ ਭਾਜੀ।
ਹੂੰ, ਸਰਦਾਰ ਬੰਦਾ ਹੋ। ਹੂੰ ਹੂੰ ਹੂੰ
ਮੇਰਾ ਫੋਨ ਖੋਲਿਆ ਜ਼ਮੀਰ ਨੇ ਭਾਜੀ, ਮਾਰਿਆ ਭੰਡਾਰਾ ਵੀ ਚੱਲ ਚੱਲ ਗਏ।
ਹੂੰ ਹੂੰ ਹੂੰ। ਅੱਛਾ, ਜਿਹੜੇ ਪੁਲਿਸ ਵਾਲੇ ਦੀ ਤੁਸੀਂ ਗੱਲ ਕਰ ਰਹੇ ਹੋ, ਉੱਥੇ ਖੜੇ ਆ, ਉਹ ਪੁਲਿਸ ਵਾਲੇ ਫਿਰ ਕੋਈ ਕਾਰਵਾਈ ਨਹੀਂ ਕਰਦੇ ਉਹਨਾਂ ਉੱਤੇ, ਜਾਂ ਫਿਰ ਇਹਨਾਂ ਦੇ ਨਾਲ ਢਾਬਿਆਂ ਨਾਲ ਮਿਲੀ ਭੁਗਤ ਲੱਗਦੀ ਆ?
ਚਲੋ ਕਾਰਵਾਈ ਦੀ ਸੁਣ ਲਓ ਬਾਈ ਯਾਰ, ਕਾਰਵਾਈ ਕੀ ਕਰਨੀ, ਜਿੰਨਾ ਚਿਰ ਤਾਂ ਮੈਂ ਇੰਟਰਵਿਊ ਕਰਦਾ ਰਿਹਾ ਉਹ ਬੋਲਦੇ ਰਹੇ ਮੇਰੇ ਨਾਲ, ਮੂੰਹ ਜ਼ਬਾਨੋਂ ਗੱਲ ਹੁੰਦੀ ਰਹੀ, ਇੱਕ ਦੂਜੇ ਦੀ ਤੈਸ ਦੇ ਵਿੱਚ ਅਸੀਂ ਗੱਲ ਕਰਦੇ ਰਹੇ।
ਹੂੰ। ਹਾਂਜੀ ਹਾਂਜੀ। ਹੂੰ।
ਜਦੋਂ ਆ ਗਈ ਪੁਲਿਸ, ਪੁਲਿਸ ਆਉਂਦੀ ਸਾਰੇ ਪੰਜ ਬੰਦਿਆਂ ਨੇ ਮੇਰੀਆਂ ਲੱਤਾਂ ਬਾਹਾਂ ਤੋਂ ਫੜ ਲਿਆ ਮੈਨੂੰ, ਮੁੰਡਿਆਂ ਤੋਂ ਫੜ ਲਿਆ, ਪਿੱਛੇ ਦੇ ਐ ਪਾ ਲਿਆ, ਜੱਫਾ ਪਾ ਲਿਆ, ਕੈਮਰਾ ਉੱਪਰ ਨੂੰ ਚੱਕਤਾ, ਕਹਿੰਦੇ ਹੁਣ ਆ ਅੰਦਰ, ਹੁਣ ਤੈਨੂੰ ਦੱਸਦੇ ਆ।
ਹਾਂਜੀ। ਅੱਛਾ ਜੀ। ਅੱਛਾ।
ਜਦੋਂ ਪੁਲਿਸ ਆਈ ਉਦੋਂ ਇਹ ਮੈਸੇਜ ਕੀ ਜਾਂਦਾ, ਮਤਲਬ ਕਿ ਗੁੰਡੇ ਆ ਪੁਲਿਸ ਵਾਲੇ ਨਾਲ ਰਲੇ ਹੋਏ, ਇਹਨਾਂ ਦੀ ਮਿਲੀ ਭੁਗਤ।
ਹੂੰ ਹੂੰ
ਉਹ ਇੱਕ ਮੈਂ ਉਹ ਪੁਲਿਸ ਵਾਲੇ ਨੇ ਪੁੱਛਿਆ, ਨਾਲ ਮੇਰੇ ਵੀਰ ਸੀ, ਉਹ ਪੁਲਿਸ ਵਾਲੇ ਨੂੰ ਕਹਿੰਦਾ ਕੀ, ਪੁਲਿਸ ਵਾਲਾ ਕਹਿੰਦਾ ਕੀ ਹੋਇਆ?
ਹੂੰ
ਉਹ ਕਹਿੰਦਾ ਭਾਜੀ ਇੱਥੇ ਲੇਡੀ ਨੂੰ ਕਹਿੰਦਾ ਉਹ 20 ਰੁਪਏ ਦੱਸ ਕੇ ਕਹਿੰਦਾ 50 ਰੁਪਏ ਲਈ ਜਾਂਦੇ ਆ, ਕਹਿੰਦਾ ਜ਼ਰੂਰ ਖਾਣੀ ਸੀ ਇਹਨਾਂ ਕੋਲ।
ਹੂੰ ਹੂੰ
ਫਿਰ ਪੁਲਿਸ ਵਾਲੇ ਦਾ ਹਾਲ ਦੇਖ ਲਓ।
ਹੂੰ ਹੂੰ, ਦੱਸੋ। ਇਹ ਪੁਲਿਸ ਮਤਲਬ ਕਿ ਸਾਥ ਦੇ ਰਹੀ ਹੈ ਉਹਨਾਂ ਦਾ, ਜਦ ਕਿ ਇਹ ਚਾਹੀਦਾ ਕਿ ਲੋਕਾਂ
ਉਹ ਬਾਈ ਜੀ 100% ਦੇ ਰਹੀ, ਕਿਉਂਕਿ ਉਹਦੇ ਬਾਅਦ ਮੈਨੂੰ ਕਹਿੰਦੇ ਥਾਣੇ ਚੱਲਦੇ ਆ, ਮੈਂ ਥਾਣੇ ਚਲੇ ਗਿਆ, ਮੈਨੂੰ ਦਬਕੇ ਮਾਰਨੇ ਸ਼ੁਰੂ ਕਰਤੇ ਪੁਲਿਸ ਨੇ। ਉਹ ਤਿੰਨ ਚਾਰ ਟੁੱਕੜ ਬੋਝ ਜੇ ਪੱਤਰਕਾਰ ਆਪਣੇ ਆਪ ਨੂੰ ਕਹਾਉਂਦੇ ਇਹ, ਮੈਨੂੰ ਕਹਿੰਦਾ ਮੈਂ ਪੱਤਰਕਾਰ ਆ, ਮੈਂ ਸਮਝੌਤਾ ਕਰਾਉਂਦਾ ਤੁਹਾਡਾ।
ਹੂੰ ਹੂੰ
ਮੈਂ ਕਿਹਾ ਯਾਰ ਜਾ ਤੂੰ ਤਾਂ ਟੌਟ ਲੱਗਦਾ ਪੁਲਿਸ ਦਾ ਮੈਨੂੰ, ਤੂੰ ਕਹਿੰਦਾ ਪੱਤਰਕਾਰ, ਜੇ ਤੂੰ ਮੈਂ ਕਿਹਾ ਬਾਈ ਆ ਤੇਰੇ ਜੋੜੇ ਹੱਥ, ਤੂੰ ਕਾਹਦਾ ਪੱਤਰਕਾਰ ਭਰਾਵਾ ਜੇ ਤੂੰ ਗਰੀਬ ਦੇ ਲਈ ਆਵਾਜ਼ ਨਹੀਂ ਮਾਰ ਸਕਿਆ।
ਹੂੰ। ਹਾਂ। ਹੂੰ ਹੂੰ। ਹਾਂ, ਬਿਲਕੁਲ।
ਸਵੇਰ ਦੁਪਹਿਰ ਦੀ ਰੋਟੀ ਉੱਥੇ ਖਾਣੀ ਉਹਨਾਂ ਨੇ ਸਾਰਿਆਂ ਨੇ, ਤੇ ਰੋਟੀਆਂ ਤੇ ਪਾਲੇ ਹੋਏ ਆ ਗੁੰਡੇ ਪਾਲੇ ਹੋਏ ਆ।
ਹੂੰ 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 ਹੂੰ।
ਬਾਈ ਜੀ ਇਹ ਤਾਂ ਸਿਰਫ ਤੁਸੀਂ ਮੇਰੇ ਕੈਮਰੇ ਮੂਹਰੇ ਜੋ ਹੋਇਆ ਉਹ ਦੇਖਿਆ, ਪਰ ਜਿਹੜਾ ਮੇਰੇ ਬੈਕ ਸਾਈਡ ਤੇ ਸੀ, ਮੇਰੇ ਕੈਮਰੇ ਦੇ ਪਿੱਛੇ ਸੀ ਬੰਦੇ ਗੁੰਡੇ ਖੜੇ ਇਹਨਾਂ ਦੇ, ਘੱਟੋ ਘੱਟ 40 ਤੋਂ 50 ਗੁੰਡੇ ਸੀ।
ਹਾਂ ਹਾਂ ਹਾਂ।
ਬਾਅਦ ਵਿੱਚ ਇਹਨਾਂ ਨੇ ਮੇਰੀ ਗੱਡੀ ਘੇਰੀ, ਸਾਰਿਆਂ ਨੇ ਵੀਡੀਓ ਬਣਾਉਣੀ ਸ਼ੁਰੂ ਕਰਤੀ। ਤੈਨੂੰ ਕਾਲੀਆਂ ਜਾਲੀਆਂ ਕਹਿੰਦੇ ਗੱਡੀ ਨੂੰ ਲੱਗੀਆਂ ਹੋਈਆਂ, ਤੂੰ ਕਾਲੀਆਂ ਜਾਲੀਆਂ ਕਿਉਂ ਲਾਈਆਂ ਹੋਈਆਂ ਪਿੱਛੇ ਸ਼ੀਸ਼ਿਆਂ ਨੂੰ?
ਅੱਛਾ। ਹਾਂ ਹਾਂ ਹਾਂ।
ਕਿਉਂਕਿ ਉਹ ਵੀ
ਅੱਛਾ, ਕੋਈ ਥਲੀ ਬਾਈ ਤੁਹਾਡੇ ਨਾਲ ਕੋਈ ਕੁੱਟਮਾਰ ਤਾਂ ਨਹੀਂ ਕੀਤੀ ਉਹਨਾਂ ਨੇ, ਜਾਂ ਕੋਈ ਹੱਥੋਂ ਪਾਈ ਕੀਤੀ ਹੋਏ ਉੱਥੇ ਮੌਕੇ ਗੁੰਡੇ?
ਕੁੱਟ ਮਾਰ ਹੁੰਦੀ ਬਾਈ, ਫਿਰ ਮੈਂ ਵੀ ਗੁਰੂ ਦਾ ਸਿੰਘ ਆ, ਮੌਤ ਹੋ ਜਾਂਦੀ ਉੱਥੇ, ਖਿਲਾਰ ਦੇਣੇ ਸੀ ਮੈਂ ਵੀ ਨਾਲ ਹੀ ਫਿਰ
ਹਾਂਜੀ। ਹੂੰ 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 ਹੂੰ। ਅੱਛਾ, ਇੱਕ ਦੱਸਿਆ ਤੁਹਾਡਾ ਫੋਨ ਵੀ ਉੱਥੇ ਡਿੱਗਿਆ, ਕੋਈ ਫੋਨ ਜਾਂ ਖੋਇਆ ਤੁਹਾਤੋਂ, ਕੀ ਹੋਇਆ ਮਾਮਲਾ, ਉਹ ਵੀ ਪਤਾ ਲੱਗਿਆ?
ਜੇ ਏਦਾਂ ਹੀ ਹੁੰਦਾ। ਫੋਨ ਬਾਈ ਹਾਂਜੀ ਹਾਂ, ਇਹਨਾਂ ਨੇ ਮੇਰੇ 4-5 ਬੰਦੇ ਨਾਲ ਉਹ ਫੜ ਲਏ ਤੇ ਇੱਕ ਨੇ ਮੇਰਾ ਫੋਨ ਕੱਢ ਲਿਆ, ਵਿੱਚ 4000 ਰੁਪਏ ਤਾਂ ਉਹ ਵੀ ਕੱਢ ਲਿਆ।
ਹਾਂਜੀ। ਓਕੇ। ਹਾਂਜੀ।
ਤੇ ਫਿਰ ਮੈਂ ਸਾਰੀ ਮਿਲ ਕੇ ਉਹਦੇ ਚ ਹੋਈ ਆ। ਤੇ ਮੈਂ ਉਹੀ ਦੱਸ ਰਿਹਾ ਸੀ ਜਦੋਂ ਇਹਨਾਂ ਨੇ ਕਿਹਾ ਵੀ ਕਾਲੀਆਂ ਜਾਲੀਆਂ, ਕਾਲੀਆਂ ਜਾਲੀਆਂ ਮੈਂ ਲਾਈਆਂ ਸੀ ਗੱਡੀ ਨੂੰ, ਕਿਉਂਕਿ ਜਿਹੜੇ ਬੰਦੇ ਨੇ ਪਹਿਲਾਂ ਕਿਹਾ ਵੀ ਯਾਰ ਬੀਬੀਆਂ ਨਾਲ ਕਿਉਂ ਤੁਸੀਂ ਉਹ ਕਰਦੇ ਹੋ, ਉਹ ਮੇਰਾ ਦੋਸਤ ਸੀ।
ਹਾਂ ਹਾਂ, ਬਿਲਕੁਲ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰੇ ਪਰ ਨੂੰ ਆਉਣ ਲੱਗੇ ਵੀਰ, ਆ ਕਾਲੀਆਂ ਜਾਲੀਆਂ ਵਿੱਚ ਪਈਆਂ ਗੱਡੀ ਤੇ, ਇਹ ਲਾ ਲਾ ਆਲੇ ਦੁਆਲੇ ਸ਼ੀਸ਼ਿਆਂ ਦੇ, ਵੀ ਤੈਨੂੰ ਕਿਤੇ ਬਾਹਰੋਂ ਦੇਖ ਨਾ ਲੈਣ ਆ ਜਾਣ, ਕਿਤੇ ਗੱਡੀ ਭੰਨ ਦੇਣਗੇ, ਸ਼ੀਸ਼ੇ ਭੰਨ ਦੇਣਗੇ, ਮੌਕੇ ਤੇ ਨਜਿੱਠਣਾ ਹੀ ਹੁੰਦਾ।
ਹਾਂਜੀ ਹਾਂਜੀ। ਹੂੰ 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 ਹੂੰ। ਹਾਂ, ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ, ਹਾਂ।
ਪਰ ਮੈਨੂੰ ਨਾਲ ਇਹ ਵੀ ਸੀ ਵੀ ਚੱਲ ਮੇਰੀ ਟੀਮ ਆ ਯਾਰ, ਮੈਂ ਭਾਜੀ ਤਾਂ ਇਸੇ ਕਰਕੇ ਆਪਾਂ ਇਹਨਾਂ ਨੇ ਪ੍ਰਵੋਕ ਤਾਂ ਬਹੁਤ ਕਰਿਆ ਵੀ ਇਹ ਕਰੇ ਕਿਸੇ ਤਰ੍ਹਾਂ ਨਾਲ ਸ਼ੁਰੂਆਤ ਕਰੇ।
ਬਿਲਕੁਲ। ਹੂੰ। ਜਿਸ ਤਰ੍ਹਾਂ ਥਲੀ ਬਾਈ ਉਹਦੇ ਵਿੱਚ ਉਹ ਬੰਦਿਆਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਤੁਸੀਂ ਐਡ ਲੈਣ ਆਏ ਹੋ, ਤੁਸੀਂ ਪੈਸੇ ਮੰਗਦੇ ਹੋ, 2100 ਤੁਹਾਡੀ ਬੰਨੀ ਹੋਈ ਹੈ, 3100 ਬੰਨਿਆ ਹੋਇਆ ਹੈ। ਕੀ ਲੱਗਦਾ ਕੁਝ ਪੱਤਰਕਾਰ ਫਿਰ ਇਸ ਕੰਮ ਦੇ ਵਿੱਚ ਸ਼ਾਮਲ ਹੈ ਕਿ ਜਿਹੜੇ ਐਡ ਦਾ ਨਾਮ ਦੇ ਰਹੇ ਉਹਨਾਂ ਨੂੰ ਪਤਾ ਇਸ ਕਿ ਐਡ?
ਪੱਤਰਕਾਰ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਜਿਹੜੇ ਪੱਤਰਕਾਰ ਜਦੋਂ ਮੈਨੂੰ ਥਾਣੇ ਲੈ ਗਏ, ਤਿੰਨ ਪੱਤਰਕਾਰ ਤਾਂ ਪਹਿਲਾਂ ਹੀ ਬੈਠੇ ਸੀ।
ਹੂੰ
ਐਸਐਚਓ ਨੂੰ ਸਮਝਾਈ, ਐਸਐਚਓ ਪਹਿਲਾਂ ਤਾਂ ਏਐਸਆਈ ਜਦ ਆਇਆ ਬਾਹਰ ਤੋਂ, ਜਦ ਮੈਂ ਗੱਡੀ ਖੜਾਈ ਗੇਟ ਮੂਹਰੇ, ਮੈਨੂੰ ਕਹਿੰਦਾ ਏਐਸਆਈ ਕਹਿੰਦਾ ਮੂਹਰੇ ਲਾ ਦੇ ਗੇਟ ਦੇ, ਕਹਿੰਦਾ ਜਮਾਂ ਹੀ।
ਹੂੰ ਹੂੰ ਅੱਛਾ।
ਮੈਂ ਕਿਹਾ ਅੱਛਾ। ਮੈਂ ਗੱਡੀ 'ਚ ਫੇਰ ਵੜ ਗਿਆ, ਮੈਂ ਕਿਹਾ ਚੱਲ ਮੈਂ ਮੂਹਰੇ ਲਾ ਦਿੰਦਾ।
ਹਾਂਜੀ ਹਾਂਜੀ।
ਕਹਿੰਦਾ ਦਵਾਂ ਤੈਨੂੰ, ਕਹਿੰਦਾ ਦੱਸਾਂ ਤੈਨੂੰ ਪਤਾ। ਮੈਂ ਕਿਹਾ ਤੈਨੂੰ ਦੱਸਾਂ ਪਤਾ, ਮੈਂ ਕਿਹਾ ਤੈਨੂੰ ਹਲੇ ਪਤਾ ਨਹੀਂ, ਫਿਰ ਤੈਨੂੰ ਇਹ ਪੁਲਿਸ ਦਾ ਵੇਬ ਸੀ ਬਾਈ ਜੀ ਇਹ, ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਸੀ।
ਅੱਛਾ, ਇਹ ਬਿਹੇਵ ਸੀ, ਇਹ ਪੁਲਿਸ ਦਾ ਬਿਹੇਵ ਸੀ ਇਸ ਤਰ੍ਹਾਂ ਬੋਲਣਾ? ਹੂੰ। ਤੇ ਉਸ ਤੋਂ ਬਾਅਦ ਤੁਸੀਂ ਹੁਣ ਪਤਾ ਲੱਗਿਆ ਕਿ ਅੱਜ ਐਸਪੀ ਮੈਡਮ ਨੂੰ ਵੀ ਮਿਲ ਕੇ ਆਏ ਹੋ, ਕਿ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ, ਕੋਈ ਕਾਰਵਾਈ ਦਾ ਭਰੋਸਾ ਲੱਗਦਾ ਕਿ ਇਸ ਤਰ੍ਹਾਂ?
ਬਾਈ ਜੀ ਉਸ ਤੋਂ ਬਾਅਦ ਮੈਂ ਪੋਸਟ ਪਾਈ ਸੀ ਵੀ ਮੇਰਾ ਫੋਨ ਖੋ ਗਿਆ, ਵੀ ਫਗਵਾੜੇ ਦੇ ਇੱਕ ਢਾਬੇ ਦੀ ਘਟਨਾ ਦੇ ਕਵਰੇਜ ਕਰਨ ਗਏ ਸੀਗੇ, ਪਰ ਨਾਲ ਹੀ ਬਈ ਫੋਨ ਮੇਰਾ ਗੁੰਮ ਗਿਆ, ਵੀ ਮੈਨੂੰ ਫੋਨ ਕਰਨ ਵਾਲਿਆਂ ਨੂੰ ਮੈਂ ਦੱਸ ਦੇਵਾਂ।
ਹਾਂਜੀ
ਮੈਂ ਇੰਨਾ ਕੁ ਲਿਖਿਆ, ਨੀਚੇ ਲੋਕਾਂ ਨੇ ਆਪੇ ਕਮੈਂਟ ਕਰਤੇ, ਕਹਿੰਦੇ ਮੈਂ ਆਪਣੀ ਫੋਟੋ ਪਾਈ ਸੀ ਉਹਦੇ 'ਚ, ਕਹਿੰਦੇ ਬਾਈ ਉਹ ਤੂੰ ਫਗਵਾੜੇ ਦੇ ਬੱਸ ਅੱਡੇ ਵਾਲੇ ਕੋਲ ਮਹਾਰਾਜਾ ਢਾਬੇ ਦੀ ਗੱਲ ਕਰ ਰਿਹਾ, ਕਹਿੰਦੇ ਉਹ ਲੁਟੇਰਾ।
ਹਾਂਜੀ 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 ਹਾਂਜੀ।
ਆਪੇ ਲੋਕਾਂ ਨੇ ਸਾਰਿਆਂ ਨੇ ਆਪਣੀਆਂ ਆਪਣੀਆਂ ਹੱਡ ਬੀਤੀਆਂ ਦੱਸਤੀਆਂ ਹਨਾ।
ਹੂੰ ਹੂੰ ਹੂੰ
ਤੇ ਫੇਰ ਚਲੋ ਉਸ ਤੋਂ ਬਾਅਦ ਹੀ ਮੈਨੂੰ ਫੋਨ ਆ ਗਏ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਪੰਜਾਬ ਦੀਆਂ ਹੋਰ ਜਥੇਬੰਦੀਆਂ ਨੇ, ਵੀ ਬਾਈ ਹੁਣ ਤੂੰ ਇਕੱਲਾ ਨਹੀਂ ਜਾਏਗਾ, ਅਸੀਂ ਜਾਵਾਂਗੇ ਨਾਲ, ਵੀ ਕੀ ਗੱਲ ਹੋਈ ਆ ਹਨਾ।
ਹੂੰ। ਹਾਂਜੀ। ਹੂੰ। ਬਿਲਕੁਲ।
ਤੇ ਫੇਰ ਉਹ ਉਸ ਕਰਕੇ ਫਿਰ ਕੱਲ ਅਸੀਂ ਐਸਪੀ ਮੈਡਮ ਨੂੰ ਮਿਲੇ।
ਹੂੰ ਹੂੰ।
ਮੈਡਮ ਨੂੰ ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਸੀਗੇ ਆਏ ਵੇ ਖੋਸਾ ਸਾਹਿਬ ਆਏ ਸੀ, ਮਨਜੋਤ ਸਿੰਘ ਗੜਦੀਵਾਲ ਦਾ ਵੀਰ ਸੀਗਾ, ਤੇ ਉਸ ਤੋਂ ਇਲਾਵਾ ਟੈਕਸੀ ਯੂਨੀਅਨ ਦੇ ਜਥੇਬੰਦੀ ਸੂਬੇ ਪ੍ਰਧਾਨ ਸੀ ਸ਼ਰਨਜੀਤ ਸਿੰਘ ਕਾਲਸੀ, ਹੋਰ ਬਹੁਤ ਸਾਰੇ ਵੀਰੇ ਸੀਗੇ, ਮਤਲਬ ਕਿ ਸਾਰੀਆਂ ਜਥੇਬੰਦੀਆਂ ਦੇ ਆਏ ਸੀ, ਸਰਪੰਚਾਂ ਦੇ ਵਕੀਲ ਆਏ ਸੀਗੇ ਬਾਈ ਫਗਵਾੜੇ ਤੋਂ ਹੀ ਨੇ ਉਹ ਸਾਰਾ ਭਲੀ ਸੁਖਦੇਵ ਸਿੰਘ ਫਗਵਾੜਾ, ਉਹਨਾਂ ਨੂੰ ਮੈਂ ਮੌਕੇ ਤੇ ਵੀ ਫੋਨ ਕਰਿਆ ਸੀ ਵੀ ਇੱਥੇ ਨਾ ਇੱਕ ਢਾਬੇ ਪਰ ਆ ਬਾਈ ਮੈਂ ਆਇਆ ਤੇ ਇੱਥੇ ਐਂ ਕਰਕੇ ਗੱਲ ਹੋ ਗਈ।
ਹਾਂਜੀ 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 ਹਾਂਜੀ
ਲੋਕੇਸ਼ਨ ਉਹਨਾਂ ਨੇ ਮੈਨੂੰ ਦੱਸਤੀ ਬਿਨਾਂ ਦੱਸੇ ਤੋਂ ਹੀ, ਕਹਿੰਦੇ ਉਹ ਢਾਬੇ ਦੀ ਗੱਲ ਕਰਦਾ ਹੋਣਾ।
ਹਾਂਜੀ।
ਮੈਂ ਕਿਹਾ ਹਾਂਜੀ
ਮਤਲਬ ਕਿ ਇਹ ਪੂਰਾ ਮਸ਼ਹੂਰ ਹੋ ਚੁੱਕਾ ਹੈ ਢਾਬਾ ਇਸ ਤਰੀਕੇ ਨਾਲ ਗੁੰਡਾਗਰਦੀ 'ਚ।
ਬਾਈ ਜੀ, ਅੱਜ ਦਾ ਨਹੀਂ 20 ਸਾਲਾਂ ਤੋਂ ਲੁੱਟ ਹੋ ਰਹੀ ਸੀ, ਕਿਉਂਕਿ ਕੁੱਤੀ ਚੋਰਾਂ ਨਾਲ ਜਦੋਂ ਰਲੀ ਹੋਵੇ ਯਾਰ, ਗਰੀਬਾਂ ਲਈ ਕਿਹਨੇ ਬੋਲਣਾ।
ਕੋਈ ਇਹਨਾਂ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂ ਸੀ, ਪਰ ਤੁਸੀਂ ਥਲੀ ਸਾਹਿਬ ਮੁੱਦਾ ਚੁੱਕਿਆ ਹੈ ਸਭ ਤੋਂ ਪਹਿਲਾਂ।
ਮੁੱਦਾ ਚੁਕਾਇਆ, ਚਲੋ ਪਰਮਾਤਮਾ ਦੀ ਬਖਸ਼ਿਸ਼ ਬਾਈ, ਜਦੋਂ ਹਨਾ ਪਰਮਾਤਮਾ ਨੇ ਮੈਨੂੰ ਕਿਹਾ ਵੀ ਜਾਣਾ ਭਾਈ ਤਾਂ ਆਪਾਂ ਗਏ, ਤੇ ਉਸੇ ਕਰਕੇ।
ਹਾਂਜੀ। ਹੂੰ। ਬਿਲਕੁਲ ਬਿਲਕੁਲ। ਹੂੰ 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 ਹੂੰ।
ਪਰ ਮੇਰੇ ਵੀਰ ਲਗਾਤਾਰ ਮੈਨੂੰ ਫੋਨ ਕਰ ਰਹੇ ਆ ਬਹੁਤ ਸਾਰੇ ਵੀ ਬਾਈ ਆ ਜਾ ਹੁਣ ਆਪਾਂ ਖਿਲਾਰੇ ਪਾ ਕੇ ਆਉਣੇ ਇਹਨਾਂ ਦੇ।
ਹਾਂਜੀ। ਹੂੰ।
ਮੈਂ ਦੇਖੋ ਮੈਂ ਗੁਰੂ ਦਾ ਸਿੰਘ ਆ, ਜੇ ਮੇਰੇ ਨਾਲ ਕੋਈ ਬਾਹਰ ਘਾਟ ਕਰੂੰਗਾ ਮੈਂ ਬਰਾਬਰ ਤੇ, ਪਰ ਪਹਿਲ ਅਸੀਂ ਕਰਨੀ ਨਹੀਂ ਹੈਗੀ। ਮੈਂ ਉਹਨਾਂ ਨੂੰ ਇਹੀ ਕਿਹਾ, ਦੇਖੋ ਮੈਂ ਅੱਜ ਤੁਹਾਡੇ ਮੈਸੇਜ ਚੈਨਲ ਰਾਹੀਂ ਵੀ ਮੈਸੇਜ ਦੇਣਾ ਚਾਹੁੰਦਾ ਆਪਣੇ ਭਰਾਵਾਂ ਨੂੰ ਜਿਹੜੇ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਬੁਰਾ ਲੱਗਿਆ ਵੀ ਹਾਂ ਥਲੀ ਨੂੰ ਗਾਲਾਂ ਕੱਢੀਆਂ ਫਲਾਣਾ ਕਰਿਆ, ਮੈਂ ਉਹਨਾਂ ਦੀ ਬਹੁਤ ਪਿਆਰ ਸਤਿਕਾਰ ਰਿਸਪੈਕਟ ਕਰਦਾ ਬਾਈ ਜੀ, ਪਰ ਅਸੀਂ ਉਸ ਸਾਈਡ ਨੂੰ ਤੁਰਨਾ ਨਹੀਂ ਹੈਗਾ ਵੀ ਅਸੀਂ ਜਾ ਕੇ ਖਿਲਾਰੇ ਪਾ ਦਈਏ ਮੈਸੇਜ।
ਹਾਂਜੀ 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 ਹਾਂਜੀ।
ਅਸੀਂ ਪੰਜਾਬ ਦਾ ਮਾਹੌਲ ਤਾਂ ਪਹਿਲਾਂ ਹੀ ਨਹੀਂ ਠੀਕ ਵੀਰੇ, ਹਨਾ ਜੀ।
ਬਿਲਕੁਲ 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 ਬਿਲਕੁਲ।
ਅਸੀਂ ਅੱਗ ਲਾਉਣਾ ਨਹੀਂ ਚਾਹੁੰਦੇ ਨਾ, ਅਸੀਂ ਪਰ ਜਿਹੜੇ ਐਂ ਗਰੀਬਾਂ ਦੀ ਲੁੱਟ ਕਰਨਗੇ ਉਹਨਾਂ ਨੂੰ ਨੱਥ ਪਾਵਾਂਗੇ ਤਰੀਕੇ ਦੇ ਨਾਲ।
ਹੂੰ। ਹਾਂਜੀ। ਹੂੰ।
ਜੇ ਉਹ ਸਾਡੇ ਕੋਲ ਹਥਿਆਰ ਹੈਗਾ ਏ, ਸਾਡੇ ਕੋਲ ਮਾਈਕ ਹੈਗਾ ਜਾਂ ਸਾਡੇ ਕੋਲ ਬੋਲ ਹੈਗੇ ਹਨਾ, ਆਪਾਂ ਬੋਲਾਂਗੇ ਆਖਰੀ ਦਮ ਤੱਕ, ਚਾਹੇ ਸਾਡੇ ਜੀਬਾਂ ਵੱਢ ਦਿਓ ਭਾਈ, ਫਿਰ ਕੂਕਾਂ ਮਾਰਾਂਗੇ ਅਸੀਂ ਗਰੀਬਾਂ ਦੇ ਹੱਕ ਵਿੱਚ।
ਬਿਲਕੁਲ ਬਿਲਕੁਲ। ਹੂੰ। ਹਾਂਜੀ।
ਇਸ ਕਰਕੇ ਮੇਰੇ ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਭਰਾਵੋ, ਅਸੀਂ ਕਾਨੂੰਨ ਦੇ ਨਾਲ ਰਹਿ ਕੇ ਹੀ ਕੰਮ ਕਰਨਾ।
ਬਿਲਕੁਲ।
ਹਾਂ, ਮੈਨੂੰ ਲੋੜ ਪਈ ਇਕੱਠ ਕਰਨ ਦੀ, ਕਾਨੂੰਨ ਕੁਝ ਨਹੀਂ ਕਰਦਾ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਆ, ਮੈਂ ਤੁਹਾਨੂੰ ਸੱਦਾ ਦੇਵਾਂਗਾ, ਉਦੋਂ ਵੀ ਆਪਾਂ ਪੂਰੇ ਸ਼ਾਂਤੀ ਦੇ ਮਾਹੌਲ ਦੇ ਵਿੱਚ ਰਹਿ ਕੇ ਸਾਰਾ ਕੁਝ ਕਰਨਾ, ਕਿਉਂਕਿ ਆਪਾਂ ਨਹੀਂ ਲਾਉਣੀ ਅੱਗ, ਨਹੀਂ ਲਾਉਣੀ ਪੰਜਾਬ ਦੇ ਵਿੱਚ ਨਾ।
ਹਾਂਜੀ। ਹੂੰ। ਹਾਂਜੀ। ਬਿਲਕੁਲ। ਹੂੰ। ਬਿਲਕੁਲ।
ਉਹ ਵੀ ਠੀਕ ਆ, ਅੱਜ ਉਹਦੀ ਫਿਤਰਤ ਹੈ ਵੀਰ ਦੀ, ਢਾਬੇ ਵਾਲਿਆਂ ਦਾ ਲੁੱਟਣਾ ਉਹਨਾਂ ਦਾ ਹੁਣ ਭਾਈ ਬਣ ਗਿਆ, ਉਹਨਾਂ ਦਾ
ਹੂੰ। ਆਦਤ ਬਣ ਗਈ ਉਹਨਾਂ ਦੀ।
ਆਦਤ ਬਣ ਗਈ। ਮੈਂ ਤਾਂ ਵਾਹਿਗੁਰੂ ਨੂੰ ਅਰਦਾਸ ਇਹ ਕਰਦਾ ਵੀ ਪਰਮਾਤਮਾ ਉਹਨਾਂ ਦੀ ਆਦਤ ਨੂੰ ਸੁਧਾਰ ਦੇ।
ਹੂੰ। ਬਿਲਕੁਲ ਬਿਲਕੁਲ।
ਆਪਾਂ ਦੇਖੋ, ਆਪਾਂ ਕਿਸੇ ਦੇ ਘਰ ਦੀ ਰੋਜੀ ਰੋਟੀ ਬੰਦ ਕਰਾ ਕੇ ਰਾਜੀ ਨਹੀਂ ਹੈ।
ਹੂੰ ਹੂੰ ਹੂੰ।
ਮੈਂ ਤਾਂ ਕਹਿੰਦਾ ਹਰ ਇੱਕ ਬੰਦੇ ਨੂੰ ਸੁਧਰਨ ਦਾ ਮੌਕਾ ਦੇਣਾ ਚਾਹੀਦਾ। ਹੁਣ ਤੱਕ ਉਹਦੀ ਇਸ ਲੈਵਲ ਤੇ ਗੱਲ ਨਹੀਂ ਹੋਈ ਸੀ, ਇਸ ਕਰਕੇ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹ ਤੋਂ ਬਾਅਦ ਵੀ ਅਕਲ ਆ ਜਾਵੇ ਉਹਨਾਂ ਨੂੰ।
ਹੂੰ। ਅੱਛਾ, ਪੁਲਿਸ ਨੇ ਹੁਣ ਕੀ ਭਰੋਸਾ ਦਿੱਤਾ ਬਾਈ, ਕਿੰਨੇ ਦਿਨ ਦਾ ਟਾਈਮ ਦੇ ਕੇ ਆਏ ਹੋ ਤੁਸੀਂ ਹੁਣ?
ਬਾਈ 3 ਦਿਨ ਦਾ ਟਾਈਮ ਦਿੱਤਾ ਹੋਇਆ ਉਹਨਾਂ ਨੂੰ, 2-3 ਦਿਨ ਕਿਹਾ, ਉਹ ਕਹਿੰਦੇ ਅਸੀਂ ਕਰ ਰਹੇ ਹਾਂ ਜੀ, 3 ਦਿਨ ਦੇ ਵਿੱਚ ਅਸੀਂ ਮੋਬਾਈਲ ਵੀ ਟਰੇਸ ਕਰ ਲਾਂਗੇ।
ਹਾਂਜੀ। ਕੀ ਕਾਰਵਾਈ ਦੀ ਕੀ ਮੰਗ, ਨਹੀਂ ਕੋਈ ਕਾਰਵਾਈ ਦੀ ਕੋਈ ਮੰਗ ਕੀਤੀ ਹੈ ਜਾਂ ਕੋਈ ਫੋਨ ਕੋਈ ਤੁਸੀਂ?
ਕਾਰਵਾਈ ਦੀ ਬਾਈ ਫੋਨ ਜਿਹੜਾ ਚੋਰੀ ਕੀਤਾ ਉਹਦੀ ਵੀ ਫੋਨ ਦਵਾਓ ਮੇਰਾ, ਠੀਕ ਹੈ ਜੀ।
ਹਾਂਜੀ।
ਤੇ ਦੂਜਾ ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਕਰੋ ਢਾਬੇ ਵਾਲਿਆਂ ਦੇ ਉੱਤੇ, ਜਾਂ ਫਿਰ ਜਿਵੇਂ ਵੀ ਇਹਨਾਂ ਨੂੰ ਨੱਥ ਪਾਓ, ਗਾਂਹ ਤੋਂ ਨਾ ਕਰਨ ਇਹ, ਹਨਾ।
ਹਾਂਜੀ। ਹੂੰ। ਹਾਂਜੀ ਹਾਂਜੀ।
ਜੇ ਗਾਂਹ ਤੋਂ ਸਾਨੂੰ ਪਤਾ ਲੱਗਿਆ ਮੈਂ ਤਾਂ ਜਾਊਂਗਾ ਬਾਈ, ਮੈਨੂੰ ਫੇਰ ਵੀ।
ਜਥੇਬੰਦੀਆਂ ਨੇ ਹੁਣ ਉਸ ਮੌਕੇ ਬਾਈ 3 ਦਿਨ ਤੋਂ ਬਾਅਦ ਕੋਈ ਤੁਸੀਂ ਅੱਗੇ ਕਾਲ ਦੇਣ ਦੀ ਕੋਈ ਬਣਾਈ ਹੈ, ਕੋਈ ਮੀਟਿੰਗ ਹੋਈ ਹੈ ਤੁਹਾਡੀ ਕਿ ਅੱਗੇ ਕੀ ਪੰਜਾਬ ਨੂੰ ਕਾਲ ਦੇਣੀ ਕਿ?
ਜੇ ਦੇਖੋ ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਸੁਖਜਿੰਦਰ ਸਿੰਘ ਖੋਸਾ, ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਪ੍ਰਧਾਨ ਨੇ, ਉਹ ਮੌਕੇ ਤੇ ਉਹਨਾਂ ਦਾ ਸਗੋਂ ਲੱਤ ਦਾ ਆਪਰੇਸ਼ਨ ਸੀ, ਵਿੱਚੇ ਆਪਰੇਸ਼ਨ ਛੱਡ ਕੇ ਨਾਲ ਉਹ ਇੱਥੇ ਪਹੁੰਚੇ ਤੇ ਉਹਨਾਂ ਨੇ ਗੱਲ ਇਹ ਕਹੀ ਆ ਬਈ ਮੈਂ 1000 ਬੰਦੇ ਦੀ ਕਾਲ ਆ ਕਿ ਮੈਂ ਕਹਿ ਚੱਲਿਆ ਆਪਣੇ ਜਲੰਧਰ ਕਪੂਰਥਲਾ ਜ਼ਿਲ੍ਹਾ ਦੇ ਆਪਣੇ ਕੇਡਰ ਨੂੰ ਵੀ ਭਾਈ ਦੱਬ ਲਓ ਇਹਨਾਂ ਨੂੰ।
ਹਾਂਜੀ। ਹਾਂਜੀ। ਹੂੰ। ਹਾਂਜੀ।
ਫੇਰ ਕਹਿੰਦੇ ਜੇ ਢਾਬਾ ਤੁਸੀਂ ਨਹੀਂ ਬੰਦ ਕਰਨਾ ਫਿਰ ਢਾਬਾ ਅਸੀਂ ਬੰਦ ਕਰਾਂਗੇ 4 ਦਿਨਾਂ ਬਾਅਦ।
ਹਾਂਜੀ। ਹੂੰ।
ਇਸ ਕਰਕੇ ਪ੍ਰਸ਼ਾਸਨ ਨੂੰ ਉਹਨਾਂ ਨੂੰ ਟਾਈਮ ਦਿੱਤਾ, ਉਹਨਾਂ ਨੇ ਕਿਹਾ ਵੀ ਅਸੀਂ ਸਾਰਾ ਕੁਝ ਕਰਾਂਗੇ, ਅੱਗੇ ਤੋਂ ਲੁੱਟ ਵੀ ਨਹੀਂ ਹੋਊਗੀ ਲੋਕਾਂ ਦੀ।
ਹਾਂਜੀ। ਹਾਂਜੀ।
ਤੇ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਮੈਂ ਵੀ ਚਾਹੁੰਦਾ ਨਹੀਂ ਹੈਗਾ ਬਈ ਹਨਾ, ਪਰ ਹਾਂ ਜੇ ਉਹ ਨਹੀਂ ਹਟਦੇ ਬਾਈ ਫਿਰ ਤਾਂ ਤਾਲਾ ਲੱਗਣਾ ਹੀ ਚਾਹੀਦਾ।
ਹਾਂਜੀ। ਕੋਈ ਹੂੰ। ਹੂੰ। ਫਿਰ ਥਲੀ ਬਾਈ, ਜੇ ਮਤਲਬ ਕਿ ਇਹ ਬੰਦੇ ਨਾ ਹਟੇ ਜਾਂ ਕੋਈ ਪੁਲਿਸ ਨੇ ਕਾਰਵਾਈ ਨਾ ਕੀਤੀ ਤਾਂ ਫਿਰ ਲੱਗਦਾ ਕਿ ਹੋਰ ਵੀ ਜਿਹੜੇ ਇਸ ਤਰੀਕੇ ਢਾਬੇ ਦੇ ਉੱਤੇ ਗੁੰਡਾਗਰਦੀ ਉਹਨਾਂ ਨੂੰ ਤਾਂ ਸਹਿ ਪੂਰੀ ਮਿਲੇਗੀ ਕਿ ਕੁਝ ਹੋਇਆ ਹੀ ਨਹੀਂ ਇਸ ਮਾਮਲੇ 'ਚ ਤਾਂ।
ਬਾਈ ਜੀ ਉਹੀ ਤਾਂ ਮੈਂ ਕਹਿੰਦਾ, ਇਹ ਤਾਂ ਸਰਕਾਰਾਂ ਨੂੰ ਦੇਖਣਾ ਚਾਹੀਦਾ, ਆਪਣਾ ਨਸ਼ੇ ਵਾਲਿਆਂ ਦੇ ਜਦ ਘਰ ਢਾਉਣ ਦੇ ਵੱਲ ਹੋਏ ਵੇ ਆ, ਇਹੋ ਜਿਹੇ ਫਿਰ ਇਹੋ ਜਿਹੇ ਦੇ ਵੀ ਕਈ ਜੇਸੀਬੀ ਫਿਰ ਪਤਾ ਕਰੋ।
ਹਾਂ। ਬਿਲਕੁਲ। ਹਾਂ, ਇਹਨਾਂ ਦੇ ਉੱਤੇ ਕੀ ਕੋਈ ਕਾਰਵਾਈ ਕਿਉਂ ਨਹੀਂ ਕਰੀ ਜਾ ਰਹੀ ਹੈ?
ਹਾਂ, ਇਹਨਾਂ ਦੇ ਉੱਤੇ ਵੀ ਹੋਣੀ ਚਾਹੀਦੀ ਕਾਰਵਾਈ।
ਹੂੰ। ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਥਲੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ ਤੇ ਸੋ ਤੁਹਾਡਾ ਨਾਲ ਪੱਤਰਕਾਰ ਭਾਈਚਾਰਾ ਸਾਰਾ ਤੁਹਾਡੇ ਨਾਲ ਹੈ, ਜਿੱਥੇ ਵੀ ਕੋਈ ਲੋੜ ਪੈਂਦੀ ਹੈ ਸਾਰਾ ਤੁਹਾਡੇ ਨਾਲ ਹੈ।
ਸ਼ੁਕਰੀਆ, ਬਹੁਤ ਧੰਨਵਾਦ ਭਾਈ, ਧੰਨਵਾਦ।
ਓਕੇ, thank you, thank okay.